ਇਹ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੌਰਵ ਆ ਜੀ।
ਆ ਸਿਵਲ ਹਸਪਤਾਲ ਆਏ, ਕੀ ਕਰਨਾ ਭਾਜੀ?
ਹਾਂਜੀ, ਮੇਰੇ ਭਰਾ ਦੇ ਸੱਟ ਲੱਗੀ ਆ। ਇਹਨਾਂ ਨੇ ਉਹ ਮੁੰਡਿਆਂ ਨੇ ਕੁੱਟਿਆ, ਉਹ ਨਿੰਨੀ, ਪ੍ਰੇਮ, ਕੰਨੀ, ਡੋਨੀ, ਇੱਕ ਦਾ ਨਾਮ ਹੈਗਾ ਮੋ ਭੋਲੂ।
ਕੀ ਕਾਰਨ ਹੋਇਆ ਭਾਈ ਲੜਾਈ ਦਾ?
ਕਾਰਨ ਨਾ ਸਾਡੀ ਲੜਾਈ ਚੱਲਦੀ ਸੀ ਪਹਿਲਾਂ ਤਾਂ ਉਹਨਾਂ ਨੇ ਮੇਰਾ ਪਹਿਲਾਂ ਨਾ ਮੈਂ ਘਰ ਇਕੱਲਾ ਦਾ ਘਰ ਆਇਆ ਸੀ, ਉਹਨਾਂ ਨੇ ਮੇਰੇ ਘਰ ਆ ਕੇ ਹਮਲਾ ਕਰਤਾ। ਸਾਡਾ ਗੇਟ ਵੀ ਭੰਨਿਆ ਪਿਆ, ਤੁਸੀਂ ਉਹਦੀ ਵੀ ਦੇਖਿਓ, ਵੀਡੀਓ ਬਣਾਈਓ, ਘਰ ਕਿੱਦਾਂ ਇੱਟਾਂ, ਮੇਰਾ ਮੇਰਾ ਦਰਵਾਜ਼ਾ ਵੀ ਟੁੱਟਿਆ ਪਿਆ। ਮੇਰੇ ਬੱਚੇ ਸੀ ਛੋਟੇ, ਘਰ ਤਿੰਨ ਬੱਚੇ ਆ ਮੇਰੇ, ਮੈਂ ਉਹਨਾਂ ਨੂੰ ਬਚਾਉਣ ਲਈ ਆ ਨਾ, ਮੇਰੇ ਵਾਈਫ ਦੇ ਵੀ ਸੱਟ ਲੱਗੀ ਆ, ਛੁਰਾ ਲੱਗਾ ਬਾਂਹ ਤੇ।
ਕਿੰਨੇ ਜਣੇ ਸੀਗੇ ਟੋਟਲ ਭਾਜੀ ਇਹ?
ਇਹ ਹੈਗੇ ਹੀ ਦਸ ਬਾਰਾਂ ਜਣੇ ਹੈਗੇ ਸੀ, ਬਾਕੀ ਅਣਪਛਾਤੇ ਜਿਨ੍ਹਾਂ ਨੂੰ ਮੈਂ ਜਾਣਦਾ, ਤੁਹਾਨੂੰ ਨਾਮ ਦੱਸਿਆ ਮੈਂ ਤੁਹਾਨੂੰ।
ਕੋਈ ਸੀਸੀਟੀਵੀ ਵਗੈਰਾ ਲੱਗੇ ਆ ਘਰ ਦੇ ਬਾਹਰ ਜਾਂ ਅੰਦਰ?
ਹਾਂਜੀ ਹਾਂਜੀ ਲੱਗੇ ਆ। ਉਹ ਹੁਣ ਮਹੱਲੇ ਦੇ ਕਹਿੰਦੇ ਸਾਡਾ ਟੀਵੀ ਸਕਰੀਨ ਟੁੱਟੀ ਆ, ਜੇ ਬਹਾਨੇ ਕਰਦੇ ਕੋਈ, ਤੁਹਾਨੂੰ ਪਤਾ ਹੀ ਆ, ਗਵਾਹੀ ਦਿੰਦਾ ਨਹੀਂ ਹੈਗਾ ਇੱਦਾਂ ਤਾਂ, ਪਰ ਅਸੀਂ ਲੈ ਲਾਂਗੇ ਕੋਈ ਨਾ।
ਕੋਈ ਹਥਿਆਰ ਹਥਿਆਰ ਵੀ ਸੀਗੇ ਮੁੰਡਿਆਂ ਤੋਂ ਜਾਂ ਕਿੱਦਾਂ?
ਹਾਂਜੀ ਹਾਂਜੀ ਹਥਿਆਰ ਇੱਟਾਂ, ਉਹਨਾਂ ਨੇ ਇੱਟਾਂ ਪਤਾ ਨਹੀਂ ਕਿੱਥੋਂ ਲੈ ਕੇ ਆਏ, ਗਲੀ 'ਚ ਦੇਖਿਓ ਤਾਂ ਸਹੀ ਕਿੱਦਾਂ ਇੱਟਾਂ ਖਿਲਰੀਆਂ ਪਈਆਂ। ਛੁਰੇ ਵੀ ਸੀ ਉਹਨਾਂ ਤੋਂ।
ਕੋਈ ਹੋ ਕੋਈ ਹੋਰ ਹਥਿਆਰ?
ਆਹ ਛੁਰੇ ਸੀ, ਆਹ ਦਾਤਰ ਦੂਤਰ ਵਗੈਰਾ ਸੀ, ਬੇਸ ਬੈਟ ਸੀ, ਕੜੇ।
ਕਿੰਨੇ ਕ ਕਿੰਨੇ ਕੁ ਵਜੇ ਦਾ ਮਾਮਲਾ ਭਾਜੀ ਇਹ ਸਾਰਾ?
ਇਹ ਸਾਢੇ ਕੁ ਨੌ ਵਜੇ ਦਾ ਮਾਮਲਾ ਜੀ।
ਸਾਢੇ ਨੌ ਵਜੇ ਦਾ।
ਹਾਂਜੀ ਹਾਂਜੀ।
ਤੇ ਪੁਲਿਸ ਕੰਪਲੇਂਟ ਕੀਤੀ ਭਾਈ ਤੁਸੀਂ ਮੌਕੇ ਤੇ?
ਨਹੀਂ, ਅਸੀਂ ਤਾਂ ਸਿੱਧਾ ਉਹ ਆਹੋ, ਅ, ਗਏ ਸੀ ਸਿਟੀ, ਉਹ ਕਹਿੰਦੇ ਪਹਿਲਾਂ ਐਮ ਆਰ ਆਰ ਕਟਾਓ ਬਿਆਨ, ਫਿਰ ਤੁਹਾਡੇ ਬਿਆਨ ਲਵਾਂਗੇ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਇਹੀ ਆ ਕਿ ਆ ਇਹਨਾਂ ਨੇ ਪਹਿਲਾਂ ਵੀ ਕਾਫੀ ਆ ਨਾ ਜਿਹੜੀ ਆ ਹੁਸ਼ਿਆਰਪੁਰ ਰੋਡ ਤੇ ਗੱਡੀਆਂ ਗੁੱਡੀਆਂ ਭੰਨੀਆਂ ਸੀ, ਇਹ ਉਹਨਾਂ 'ਚ ਵੀ ਇਨਵੋਲਵ ਸੀ।
ਠੀਕ ਹੈ ਜੀ।
ਅਸੀਂ ਇਹ ਕਿ ਫੈਮਿਲੀ ਵਾਲੇ ਬੰਦੇ, ਅਸੀਂ ਲੜਨਾ ਝਗੜਨਾ ਨਹੀਂ ਚਾਹੁੰਦੇ, ਇਹਦਾ ਨਜਾਇਜ਼ ਫਾਇਦਾ ਉਠਾਉਂਦੇ ਆ ਬਸ।
ਮੈਡਮ, ਕੀ ਨਾਂ ਤੁਹਾਡਾ?
ਮਨਦੀਪ ਕੌਰ।
ਅੱਜ ਸਿਵਲ ਹਸਪਤਾਲ ਆਏ ਆ, ਕੀ ਕਾਰਨ ਆਇਆ ਇਹ?
ਸਰ, ਸਾਡੇ ਘਰ ਸਾਡੀ ਗਲੀ ਦਾ ਇੱਕ ਮੁੰਡਾ ਨਿੰਨਾ, ਉਹਨਾਂ ਨਾਲ ਲੜਾਈ ਚੱਲਦੀ ਪਹਿਲਾਂ ਵੀ, ਸਾਡਾ ਉਹਨਾਂ ਤੇ ਪਰਚਾ ਆ। ਤੇ ਉਹਨਾਂ ਨੇ ਨਾਲ ਵੀਹ ਪੱਚੀ ਮੁੰਡੇ ਸੀਗੇ, ਉਹ ਆਏ, ਉਹਨਾਂ ਨੇ ਨਾ ਸਾਡਾ ਗੇਟ ਭੰਨਿਆ, ਲੱਤਾਂ ਮਾਰੀਆਂ, ਛੁਰੇ ਮਾਰੇ। ਮੇਰੇ ਵੀ ਗੇਟ ਦੇ ਵਿੱਚ ਦੀ ਛੁਰਾ ਵੱਜਿਆ, ਇੱਥੇ ਇੱਟਾਂ ਮਾਰੀਆਂ, ਇੱਟ ਵੱਜੀ ਸਿਰ 'ਚ। ਤੇ ਮੇਰੇ ਆ ਭਾਜੀ ਆ ਜੇਠ, ਇਹਨਾਂ ਨੂੰ ਵੀ ਕੁੱਟ ਕੇ ਗਏ ਮਾਰ ਕੇ ਬਾਹਰ।
ਕਿੰਨੇ ਜਣੇ ਸੀਗੇ ਟੋਟਲ ਇਹ?
ਕਿੰਨੇ ਜਾਣੇ ਸੀਗੇ ਹੁਣ ਏਦਾਂ ਗਿਣੇ ਨਹੀਂ ਆ, ਵੀਹ ਪੱਚੀ ਜਾਣੇ ਸੀਗੇ।
ਤੇ ਤੁਹਾਡੇ ਹੱਥ ਤੇ ਕਿਸ ਚੀਜ਼ ਨਾਲ ਵਾਰ ਕੀਤਾ?
ਛੁਰਾ ਮਾਰਿਆ ਇਹਨਾਂ ਨੇ।
ਤੇ ਜਿਹੜੇ ਬਾਕੀ ਮੁੰਡੇ ਸੀ, ਕਈ ਹਥਿਆਰ ਸੀ ਉਹਨਾਂ ਦੇ ਕੋਲ?
ਹਾਂਜੀ ਹਾਂਜੀ, ਹਥਿਆਰ ਵੀ ਸੀਗੇ, ਛੁਰੇ ਵੀ ਸੀਗੇ, ਇੱਟਾਂ ਵੀ ਮਾਰਦੇ ਪਏ ਸੀ ਸਾਡੇ ਗੇਟ ਦੇ ਉੱਤੋਂ ਦੀ।
ਉਹ ਤੁਹਾਡੀ ਪਛਾਣ 'ਚ ਹੈਗੇ ਤੁਹਾਡੇ ਮੁੰਡੇ ਉਹ ਕੌਣ ਕੌਣ ਨੇ?
ਨਹੀਂ, ਦੋ ਤਿੰਨ ਹੀ ਬਸ ਜਿਹੜੇ ਅਸੀਂ ਜਿ- ਵਿੱਚੋਂ ਜਾਣਦੇ ਆ, ਬਾਕੀਆਂ ਨੂੰ ਨਹੀਂ ਜਾਣਦੇ।
ਤੇ ਹੋਰ ਵੀ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਸਿਰ 'ਚ ਵੱਜੀ ਹੈ ਇੱਕ, ਇੱਥੇ ਬਾਂਹ ਤੇ ਵੱਜੀ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਬਸ ਸਾਨੂੰ ਇਨਸਾਫ ਦਿਵਾਇਆ ਜਾਵੇ।
ਠੀਕ ਹੈ ਭਾਜੀ, ਕੀ ਨਾਂ ਤੁਹਾਡਾ?
ਮਨੀਸ਼ ਕੁਮਾਰ।
ਅੱਜ ਸਿਵਲ ਹਸਪਤਾਲ ਆਏ ਆ, ਕੀ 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 ਮਾਮਲਾ ਹੋਇਆ ਸਾਰਾ ਇਹ?
ਉਰਫ ਵਿਸ਼ੂ। ਮੇਰੇ ਭਰਾ ਦੀ ਲੜਾਈ ਹੋਈ ਸੀ, ਮੈਂ ਉੱਥੇ ਗਿਆ ਸੀ ਬਚਾਉਣ ਵਾਸਤੇ।
ਅੱਛਾ ਜੀ।
ਤੇ ਉੱਥੇ ਮੈਨੂੰ ਬੰਦਿਆਂ ਨੇ ਰਾਹ ਵਿੱਚ ਹੀ ਫੜ ਲਿਆ।
ਲੜਾਈ ਹੋਈ ਕਿੱਥੇ ਭਾਜੀ?
ਪਲਾਹੀ ਗੇਟ।
ਘਰ 'ਚ ਹੋਈ ਜਾਂ ਬਾਹਰ ਹੋਈ ਕਿਤੇ?
ਬਾਹਰ ਹੋਈ, ਬਾਹਰ।
ਅੱਛਾ ਜੀ, ਤੇ ਕਿੰਨੇ ਬੰਦਿਆਂ ਨੇ ਕੁੱਟਿਆ ਤੁਹਾਨੂੰ?
ਮੈਨੂੰ ਘੱਟੋ ਘੱਟ ਸੱਤ ਅੱਠ ਬੰਦਿਆਂ ਨੇ ਕੁੱਟਿਆ।
ਪਛਾਣ ਕਰਦੇ ਬੰਦਿਆਂ ਦੀ ਕੌਣ ਬਈ?
ਹਾਂਜੀ ਹਾਂਜੀ ਹਾਂਜੀ।
ਕੀ ਨਾਮ ਉਹਨਾਂ ਦੇ?
ਨਿੰਨੀ, ਪ੍ਰੇਮ, ਭੋਲੂ, ਕੰਨੀ ਤੇ ਟੋਨੀ।
ਇਹਨਾਂ ਦੇ ਹੱਥ 'ਚ ਕੋਈ ਹਥਿਆਰ ਸੀਗੇ ਜਾਂ ਕਿੱਦਾਂ?
ਹਥਿਆਰ ਵੀ ਸੀ, ਸਭ ਕੁਝ ਸੀ। ਆਹ ਦੇਖੋ, ਮੇਰੇ ਨਾਲ ਸੱਟਾਂ ਕਿੰਨੀਆਂ ਲੱਗੀਆਂ।
ਤੇ ਕੀ ਮਾਮਲਾ ਕੀ ਹੋਇਆ ਸਾਰੇ ਲੜਾਈ ਦਾ? ਕੋਈ ਪੁਰਾਣੀ ਰੰਜਿਸ਼ ਸੀਗੀ?
ਪੁਰਾਣੀ ਰੰਜਿਸ਼ ਸੀ। ਸਾਡੀ ਪਹਿਲੀ ਪਹਿਲੀ ਲੜਾਈ ਚੱਲਦੀ ਪਈ ਆ ਨਿੰਨੀ ਹੁਣਾਂ ਨਾਲ,
ਇਹ ਕਿੰਨ ਅੱਛਾ ਜੀ।
ਜਿਹਦੇ ਵਿੱਚ ਇਹ ਦੋਸ਼ੀ ਪਾਏ ਗਏ ਆ।
ਠੀਕ ਹੈ ਜੀ।
ਤੇ ਮਾਮਲਾ ਕੋਰਟ ਵਿੱਚ ਚੱਲਦਾ ਪਿਆ ਵਾ।
ਠੀਕ ਹੈ ਭਾਈ।
ਪੂਰੀ ਰੰਜਿਸ਼ ਕੱਢੀ ਇਹਨਾਂ ਨੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਇਹ ਰਜਿੰਦਰ ਸਿੰਘ ਮੇਰਾ ਨਾਂ ਜੀ। ਅਸੀਂ ਪੀਸੀਆਰ ਫਗਵਾੜਾ ਸ਼ਹਿਰ ਡਿਊਟੀ ਕਰਦੇ ਹਾਂ। ਸਾਨੂੰ ਇੱਕ ਸੌ ਬਾਰਾਂ ਨੰਬਰ ਤੋਂ ਕਾਲ ਆਈ ਕੰਟਰੋਲ ਰੂਮ ਕਪੂਰਥਲਾ ਤੋਂ ਕਿ ਪਲਾਹੀ ਗੇਟ ਦੇ ਵਿੱਚ ਲੜਾਈ ਝਗੜਾ ਹੋ ਰਿਹਾ ਜੀ।
ਹਾਂਜੀ। ਅੱਛਾ ਜੀ।
ਜਦੋਂ ਇਸ ਮੌਕੇ ਤੇ ਵੇਖਿਆ, ਇੱਕ ਮਰੀਜ਼ ਜ਼ਿਆਦਾ ਜ਼ਖਮੀ ਸੀ, ਉਹਨੂੰ ਚੁੱਕ ਕੇ ਇੱਥੋਂ ਸਿਵਲ ਹਸਪਤਾਲ ਲਿਆ ਕੇ ਐਡਮਿਟ ਕਰਾਇਆ ਗਿਆ।
ਕੋਈ ਕਾਰਨ ਲੱਭਾ ਸਰ ਲੜਾਈ ਦਾ ਇਹਨਾਂ ਨਾਲ?
ਉਹਨਾਂ ਦਾ ਆਪਸੀ ਲੱਗ ਕੇ ਆਂਢ ਗੁਆਂਢ ਦੇ ਇੱਕ ਦੂਜੇ ਝਗੜਾ ਸੀ ਕੋਈ ਸੀ।
ਠੀਕ ਹੈ ਸਰ।